ਇੱਦਾਂ ਮਤਲਬ ਕਿ ਸਾਰਿਆਂ ਦੇ ਨਾ ਇੱਦਾਂ ਤਾਰਾਂ ਬੰਨੀਆਂ ਹੋਈਆਂ ਸੀ। ਉਹੀ ਚੀਜ਼ ਮੈਂ ਕਹਿ ਰਿਹਾ ਕਿ ਕੱਲ੍ਹ ਨੂੰ ਅਗਰ ਤਾਲੇ ਲਾ ਕੇ ਕਿਸੇ ਦੇ ਚੋਰੀ ਕਰਦੇ ਘਰ ਦੇ ਵਿੱਚ ਆ ਪੂਰੀ ਪੂਰੀ, ਮਤਲਬ ਕਿ ਉਹਨਾਂ ਨੇ ਨਾ ਤਾਰ ਲਪੇਟਦੀ ਹੈ ਵੀ ਅੰਦਰੋਂ ਕੁੰਡਾ ਨਾ ਖੋਲ ਸਕੇ ਕੋਈ, ਮਤਲਬ ਕਿ ਕੁੰਡਾ ਬਾਹਰ ਨਾ ਆ ਸਕੇ। ਸਿੱਧਾ ਕੀ ਕੀਤਾ ਉਹਨਾਂ ਨੇ ਨਾ, ਤਾਰਾਂ ਵੱਢ ਕੇ ਨਾ ਸਿੱਧੀਆਂ ਬੈਟਰੀਆਂ ਕੱਢ ਲਈਆਂ। ਆਹ ਦੇਖੋ, ਸਾਰੀਆਂ ਤਾਰਾਂ ਵੱਢ ਕੇ, ਮਤਲਬ ਕਿ ਉਹ ਜਿੱਦਾਂ ਅਸੀਂ ਤਾਰਾਂ ਕੱਸੀਆਂ ਹੁੰਦੀਆਂ ਨਟ ਦੇ ਨਾਲ, ਉਹਨਾਂ ਸਿੱਧਾ ਡਾਇਰੈਕਟ ਪਲਾਸ ਦੇ ਨਾਲ ਕੱਟ ਕੇ ਤਾਰਾਂ।
ਅੱਛਾ ਬਾਈ ਜੀ, ਇਹਦੇ ਚ ਟੋਟਲ ਕਿੰਨੀਆਂ ਬੈਟਰੀਆਂ ਹੁੰਦੀਆਂ ਨੇ ਜਿਹੜੀਆਂ ਇਹਦੇ ਵਿੱਚ?
ਵੀਰੇ ਇਹਦੇ ਵਿੱਚ ਟੋਟਲ ਚਾਰ ਬੈਟਰੀਆਂ ਹੁੰਦੀਆਂ ਨੇ, ਦੋ ਅੱਗੇ ਹੁੰਦੀਆਂ ਨੇ, ਦੋ ਪਿੱਛੇ ਹੁੰਦੀਆਂ ਨੇ।
ਅੱਛਾ।
ਦੇਖੋ, ਸਾਰੀਆਂ ਤਾਰਾਂ ਵੱਢ ਦਿੱਤੀਆਂ ਨਾ, ਤਾਰਾਂ ਵੱਢ ਕੇ ਡਾਇਰੈਕਟ ਹੀ ਸਿੱਧੀਆਂ ਤਾਰਾਂ ਵੱਢ ਕੇ ਉਹਨਾਂ ਨੇ ਕੱਢ ਕੇ ਲੈ ਗਏ।
ਅੱਛਾ, ਦੋ ਇੱਧਰ ਹੁੰਦੀ ਆ। ਅੱਛਾ, ਇਹ ਜਿਹੜੀਆਂ ਬੈਟਰੀਆਂ ਵਾ, ਤਕਰੀਬਨ ਇਹਨਾਂ ਦਾ ਕੀ ਰੇਟ ਹੁੰਦਾ ਵਾ, ਜਿਹੜਾ ਕਿੰਨੇ ਕੁ ਦਾ ਜਿਹੜਾ
ਵੀਰੇ ਘੱਟੋ ਘੱਟ 35-40 ਹਜ਼ਾਰ ਦੀਆਂ ਬੈਟਰੀਆਂ ਨੇ।
ਅੱਛਾ। ਪਾਪਾ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕਾਕਾ ਸਿੰਘ ਹੈ।
ਪਾਪਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵਿਅਕਤੀ ਜਿਹੜਾ ਤਿਲ ਤਿਲ ਪੈਸੇ ਜੋੜਦਾ ਹੈ, ਠੀਕ ਹੈ, ਮਿਹਨਤ ਕਰਦਾ ਹੈ, ਤੇ ਜਿਹੜਾ ਇੱਦਾਂ?
ਹਾਂਜੀ, ਬੁਢਾਪੇ ਜਾਣ ਕੇ ਮਿਹਨਤ ਮਾੜੀ ਮੋਟੀ ਕਰਕੇ ਅਸੀਂ, ਚਲੋ ਸਾਡਾ ਪੋਤਾ ਪੜ੍ਹਦਾ ਕਾਲਜ ਦੇ ਵਿੱਚ, ਉਹ ਮਾੜਾ ਮੋਟਾ ਮਿਹਨਤ ਕਰ ਲੈਂਦਾ, ਚਲੋ ਆਪਣਾ ਖਰਚਾ ਪਾਣੀ ਬਣਾਉਂਦੇ ਹਾਂ ਅਸੀਂ।
ਹਾਂਜੀ ਹਾਂਜੀ
ਬਿਮਾਰੀਆਂ ਦਾ ਖਰਚਾ, ਕਈ ਖਰਚੇ ਨੇ, ਸਾਰੇ ਕੁਝ ਕਰਨੇ ਅਸੀਂ।
ਜੀ।
ਫਿਰ ਵੀ ਅਸੀਂ ਜਦੋਂ ਮੈਂ ਤੜਕੇ ਉੱਠਿਆ, ਉੱਠ ਕੇ ਮੈਂ ਇਸ਼ਨਾਨ ਪਾਣੀ ਕੀਤਾ, ਇਸ਼ਨਾਨ ਪਾਣੀ ਕਰਕੇ ਮੈਂ ਜਦੋਂ ਕੱਪੜੇ ਪਾਉਣ ਲੱਗਾ ਅਤੇ ਮੈਂ ਉਹ ਪਜਾਮਾ ਜਦੋਂ ਉਹਦੇ ਉਹ ਲੈਣ ਆਇਆ ਅਤੇ ਉਹ ਬਾਹਰ ਗੇਟ 'ਚੋਂ ਵੇਖਦਾ ਪਿਆ ਸੀ।
ਹਾਂਜੀ।
ਜਦੋਂ ਗੇਟ 'ਚ ਵੇਖਦਾ ਪਿਆ ਸੀ, ਮੈਂ ਫਿਰ ਇਹਦੇ ਜ਼ੋਰ ਕਿਤੇ ਆਣ ਕੇ ਵੀ ਇਹਨੂੰ ਵੇਖਿਆ ਵੀ ਟੈਂਪੂ ਦੇ ਵਿੱਚ ਬੈਠਾ ਸੀ, ਟੈਂਪੂ ਦੇ ਵਿੱਚ ਬੈਟਰੀਆਂ ਕੱਢ ਰਿਹਾ ਸੀ। ਫਿਰ ਉਹ ਮੈਂ ਜ਼ੋਰ ਕੇ ਮੁੰਡਿਆਂ ਨੂੰ ਆਵਾਜ਼ ਮਾਰੀ ਤੇ ਉਹ ਪੱਖੇ ਚੱਲਦੇ ਪਏ ਸੀ, ਉਹ ਮੁੰਡੇ ਸੁਣਦੇ ਨਹੀਂ ਸੀ ਰਹੇ। ਦਬਾ ਦਬ ਮੈਂ ਆਵਾਜ਼ਾਂ ਮਾਰੀਆਂ, ਮੈਂ ਕਿਹਾ ਚੋਰ ਚੋਰ ਆ ਗਏ, ਚੋਰ ਆ ਗਏ, ਬੈਟਰੀਆਂ ਲੈ ਗਏ, ਚੋਰ ਆ ਗਏ, ਬੈਟਰੀਆਂ ਲੈ ਗਏ। ਉਸ ਤੋਂ ਬਾਅਦ ਜਦੋਂ ਜਾਨੂੰ ਮੁੰਡੇ ਉੱਠੇ, ਜਾਨੂੰ ਉਹ ਫਿਰ ਭੱਜ ਭੁੱਜ ਗਏ ਅਤੇ ਬੈਟਰੀ ਬੂਟਰੇ ਲੈ ਕੇ ਕੋਈ ਕਿੱਧਰ ਭੱਜ ਗਿਆ, ਕੋਈ ਕਿੱਧਰ, ਸਕੂਟਰੀ 'ਤੇ ਗੇੜੇ ਗੂੜੇ ਮਾਰਦੇ ਰਹੇ ਨੇ। ਇਹਦੇ ਕੈਮਰਿਆਂ ਦੇ ਵਿੱਚ ਆਉਂਦਾ।
ਪਾਪਾ ਜੀ, ਕਿੰਨੇ ਚੋਰ ਸੀਗੇ, ਤੁਸੀਂ ਦੇਖੇ ਵੀ ਮਤਲਬ ਕਿੰਨੇ?
ਬਾਕੀ ਮੈਂ ਤਾਂ ਇੱਕੋ ਹੀ ਦੇਖਿਆ ਸੀ, ਬਾਕੀ ਕਹਿੰਦੇ ਨੇ ਵੀ ਉਹ ਇੱਕ ਉੱਥੇ ਖੜ੍ਹਾ ਰਿਹਾ ਪਿੱਛੇ।
ਜੀ। ਪਾਪਾ ਜੀ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਲੋਕਾਂ ਨਾਲ ਜਿਹੜੀ?
ਬਾਕੀ ਇਹ ਜੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ, ਜੋ ਵੀ ਇਹ ਚੋਰ ਕਰਦੇ ਨੇ ਚੋਰੀ, ਇਹਨਾਂ ਨੂੰ ਰੋਕਣਾ ਚਾਹੀਦਾ ਹੈ। ਆਲੇ ਦੁਆਲੇ ਲੋਕ ਕਰ ਗਏ ਸੀ ਸਾਰੇ, ਤਾਰਾਂ ਨਾਲ ਲੋਕ ਕਰ ਗਏ ਸੀ, ਇਹ ਤਾਰਾਂ ਨਾਲ ਲੋਕ ਕਰ ਗਏ ਸੀ, ਨਾ ਬਈ ਦੂਜਾ ਗੁਆਂਢੀ ਵੀ ਨਾ ਕੋਈ ਨਿਕਲੇ। ਆਲੇ ਦੁਆਲੇ ਸਾਰਿਆਂ ਦੇ ਲੋਕ ਕੀਤਾ ਸੀ। ਇੱਧਰ ਪਹਿਲੀ ਸਾਡੇ ਇਹਦੇ 4 ਨੰਬਰ।
ਕੀ ਮੰਗ ਕੀ ਕਰਦੇ ਹੋ ਪਾਪਾ ਜੀ ਹੁਣ ਫਿਰ?
ਇਹਨਾਂ ਦੇ ਉੱਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਚੰਗੀ ਚੰਗੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਗਰੀਬ ਬੰਦੇ ਹੁੰਦੇ ਨੇ, ਬੜੀ ਮਿਹਨਤ ਨਾਲ ਇਹ ਕੰਮ ਕਰਿਆ ਜਾਂਦਾ। ਇਹ ਕਿਹੜੇ ਲੈਣੇ ਸੌਖੇ ਨੇ? 35-40 ਹਜ਼ਾਰ ਦੀਆਂ ਬੈਟਰੀਆਂ ਨੇ, ਇਹ ਕਿਹੜੀਆਂ ਪਾਉਣੀਆਂ ਸੌਖੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਵੀਰੇ।
ਅੱਛਾ, ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਕਰਮਸਰ ਕਲੋਨੀ 4 ਨੰਬਰ ਗਲੀ ਵੀਰੇ।
ਕੀ ਹੋਇਆ ਕੀ ਹੈ ਤੁਹਾਡੇ ਅੱਜ?
ਵੀਰੇ ਤਕਰੀਬਨ 4 ਕੁ ਵਜੇ ਨਾ ਚੋਰ ਆਏ, ਉਹ ਸਾਡੀ ਨਾ ਸਾਰੀ ਗੱਡੀ ਦੀਆਂ ਬੈਟਰੀਆਂ ਕੱਢ ਕੇ ਲੈ ਗਏ।
ਅੱਛਾ ਜੀ।
ਹਾਂਜੀ
ਤੇ ਮਤਲਬ ਕਿਸ ਤਰ੍ਹਾਂ ਚੋਰੀ ਕਰਨ ਦਾ ਤਰੀਕਾ ਕੀ ਸੀ ਉਹਨਾਂ, ਤੁਸੀਂ ਦੱਸਦੇ ਹੋ ਵੀ ਜਿਹੜਾ ਤਾਰਾਂ ਲਾ ਕੇ ਘਰਾਂ ਨੂੰ।
ਵੀਰੇ, ਉਹਨਾਂ ਨੇ ਪਤਾ ਕੀ ਕੀਤਾ, ਜਿਹੜੇ ਸਾਡੇ ਨਾਲ ਦੇ ਆਂਢ ਗੁਆਂਢ ਦੇ ਜਿਹੜੇ ਘਰ ਨੇ, ਉਹ ਜਿਹੜੀ ਮੋਟੀ ਜਿਹੀ ਲੋਹੇ ਦੀ ਤਾਰ ਹੁੰਦੀ ਹੈ, ਤਾਰ ਲਈ ਮਾੜੀ ਮੋਟੇ, ਉਹ ਜਿਹੜੀ ਮੋਟੀ ਤਾਰ ਆ ਉੱਥੇ ਮੇਰੇ ਖਿਆਲ ਨਾਲ ਉੱਥੇ ਪਈ ਹੋਈ ਹੈ।
ਹੂੰ।
ਆਹ ਵਾਲੀ ਤਾਰ ਆ, ਜਿਹੜੇ ਬਾਹਰ ਕੁੰਡੀਆਂ ਹੁੰਦੀਆਂ ਨਾ ਕੁੰਡੀਆਂ, ਉਹਨਾਂ ਦੇ ਨਾਲ ਨਾ ਇਹਨੂੰ ਤਾਰ ਨੂੰ ਲਪੇਟ ਦਿੱਤਾ ਕਿ ਜਿਹੜੇ ਅੰਦਰੋਂ ਬਾਹਰ ਨਾ ਆ ਸਕਣ, ਤੇ ਫਿਰ ਜਾ ਕੇ ਉਹਨਾਂ ਨੇ ਬੈਟਰੀਆਂ ਕੱਢਣੀਆਂ ਸ਼ੁਰੂ ਕੀਤੀਆਂ।
ਅੱਛਾ।
ਹੁਣ ਮੇਨ ਚੀਜ਼ ਇਹ ਹੈ ਕਿ ਅੱਜ ਇਹਨਾਂ ਨੇ ਤਾਰਾਂ ਲਪੇਟੀਆਂ, ਕੱਲ੍ਹ ਨੂੰ ਸਾਡੇ ਮਹੱਲੇ ਦੇ ਜਿੰਨੇ ਵੀ ਘਰ ਨੇ ਇਹਨਾਂ ਦੇ ਅੰਦਰ ਤਾਲੇ ਲਗਾ ਦੇਣ ਬਾਹਰ, ਕਿਸੇ ਪਰਿਵਾਰ ਵਿੱਚ ਚੋਰੀ ਕਰਨ, ਪੂਰੇ ਟੱਬਰ ਨੂੰ ਖਤਮ ਕਰ ਦੇਣ, ਮਾਰ ਦੇਣ, ਤੇ ਉਹਦੀ ਸੇਫਟੀ ਕੀ ਹੈ ਸਾਡੀ? ਬੈਟਰੀਆਂ ਚਲੋ ਚਲੀ ਗਈਆਂ, ਅਗਰ ਪੂਰੇ ਫੈਮਿਲੀ ਨੂੰ ਕਿਸੇ ਦਾ ਕਤਲ ਕਰਕੇ ਤਾਲੇ ਜਿੱਦਾਂ ਜਿਸ ਹਿਸਾਬ ਨਾਲ ਪੱਤੀ ਲਾਈ ਹੈ, ਕੱਲ੍ਹ ਨੂੰ ਤਾਲੇ ਲਗਾ ਕੇ ਪੂਰੇ ਟੱਬਰ ਨੂੰ ਮਾਰ ਕੇ ਉਹਨਾਂ ਦੇ ਘਰ ਚੋਰੀ ਕਰਕੇ ਲੈ ਜਾ ਸਕਦੇ ਨੇ। ਇਹ ਤਾਂ ਬੈਟਰੀਆਂ ਹੈ, ਜਾਨ ਤੋਂ ਵੱਧ ਕੇ ਤਾਂ ਹੈ ਨਹੀਂ ਗੀਆਂ। ਪਰ ਜੇ ਆਹ ਜਿਹੜਾ ਕੰਮ ਕੀਤਾ ਉਹਨਾਂ ਨੇ, ਉਹ ਜਿਹੜੀਆਂ ਪੱਤੀਆਂ ਬੈਂਡ ਕਰਕੇ ਚਾਰੋਂ ਚਾਰੋਂ ਬੈਟਰੀਆਂ ਕੱਢ ਕੇ ਲੈ ਗਏ ਕੱਟ ਕੇ ਉਹਨਾਂ ਪਲਾਸ ਦੇ ਨਾਲ। ਨਾ ਏਜੰਸੀ ਨੇ ਕੋਈ ਸੇਫਟੀ ਦਿੱਤੀ ਇਹ 'ਚ।
ਕਿੰਨੇ ਕੁ ਦੀਆਂ ਬੈਟਰੀਆਂ ਸੀਗੀਆਂ ਜਿਹੜੀਆਂ ਚੋਰੀ ਕਰਕੇ ਲੈ ਗਏ?
ਵੀਰੇ ਘੱਟੋ ਘੱਟ 35 ਤੋਂ 40 ਹਜ਼ਾਰ ਦੀ ਬੈਟਰੀ ਆਉਂਦੀਆਂ ਇਹਦੀਆਂ।
ਅੱਛਾ, ਤੁਸੀਂ ਦੱਸ ਰਹੇ ਸੀਗੇ ਕਿ ਜਦੋਂ ਚੋਰੀ ਚੋਰ ਕਰਨ ਆਏ ਆ ਤੇ ਉਸ ਵੇਲੇ ਕਹਿੰਦੇ ਤੁਸੀਂ ਦੇਖ ਵੀ ਲਿਆ ਸੀ, ਲੇਕਿਨ ਪੱਤੀਆਂ।
ਹਾਂਜੀ, ਮੇਰੇ ਫਾਦਰ ਸਾਹਿਬ ਨੇ ਦੇਖ ਲਿਆ ਸੀਗਾ ਬਾਹਰ ਜਿਹੜੀਆਂ ਨਾ ਆਹ ਪੱਤੀ ਲੱਗੀ ਹੋਈ ਸੀ, ਮਤਲਬ ਕਿ ਮੇਰੇ ਫਾਦਰ ਸਾਹਿਬ ਅਸੀਂ ਸੁੱਤੇ ਹੋਏ ਸੀਗੇ, ਡੈਡੀ ਨੇ ਦੋ ਚਾਰ ਆਵਾਜ਼ਾਂ ਲਗਾਈਆਂ।
ਹਾਂਜੀ।
ਜਦੋਂ ਅਸੀਂ ਮਤਲਬ ਕਿ ਡੈਡੀ ਕਹਿ ਰਹੇ ਉਹ ਖੜੇ ਰਹੇ, ਡੈਡੀ ਨੂੰ ਦੇਖ ਕੇ ਉਹਨਾਂ ਨੇ ਦੇਖਿਆ ਵੀ ਬਜ਼ੁਰਗ ਹੈਗਾ, ਤਦ ਵੀ ਉਹ ਬੈਟਰੀਆਂ ਮਤਲਬ ਕਿ ਐਕਟਿਵਾ 'ਤੇ ਆਪਣੇ ਲੱਦ ਰਹੇ ਸੀਗੇ।
ਅੱਛਾ ਜੀ।
ਜਦੋਂ ਡੈਡੀ ਨੇ ਆਵਾਜ਼ਾਂ ਲਗਾਈਆਂ, ਜਦੋਂ ਅਸੀਂ ਉੱਠੇ ਹਾਂ ਭੱਜ ਕੇ ਦਰਵਾਜ਼ਾ ਖੋਲ੍ਹਣ ਲੱਗਿਆ, ਫਿਰ ਉਹ ਭੱਜ ਗਏ।
ਅੱਛਾ ਜੀ, ਤੇ ਕਿੰਨੇ ਵਿਅਕਤੀ ਸੀ ਜਿਹੜੇ ਚੋਰੀ?
ਵੀਰੇ ਦੋ ਜਣੇ ਸੀਗੇ।
ਅੱਛਾ, ਤੇ ਰੌਲਾ ਰੂਲਾ ਨਹੀਂ ਪਾਇਆ ਮਹੱਲੇ 'ਚ ਕਿਸੇ ਨੇ ਮਤਲਬ?
ਵੀਰੇ ਰੌਲਾ ਪਾਇਆ ਤਦ ਹੀ ਅਸੀਂ ਭੱਜ ਗਏ। ਜਦ ਤੱਕ ਬਾਹਰ ਖੜਕਾਉਂਦੇ ਰਹਿ ਗਏ ਨਾ, ਜਿਨ੍ਹਾਂ ਦੇ ਕਮਰੇ ਦੇ ਬਾਹਰ ਕੁੰਡੀਆਂ ਲੱਗੀਆਂ ਸੀ, ਸਾਰੇ ਮਹੱਲੇ ਵਾਲੇ ਖੋਲ੍ਹਣ ਨੂੰ ਕਰ ਰਹੇ ਸੀਗੇ ਪਰ ਖੁੱਲ੍ਹਿਆ ਨਹੀਂ।
ਅੱਛਾ ਜੀ।
ਸਾਨੂੰ ਕੀ ਪਤਾ ਸੀ ਉਹਨਾਂ ਦੇ ਵੀ ਮਤਲਬ ਕਿ ਤਾਰ ਬੰਨ੍ਹ ਕੇ ਗਏ ਆ। ਅਸੀਂ ਦਰਵਾਜ਼ੇ ਖੋਲ੍ਹੇ ਮਹੱਲੇ ਵਾਲਿਆਂ ਦੇ, ਆ ਸਾਰੇ ਮਹੱਲੇ ਵਾਲਿਆਂ ਨੂੰ ਪਤਾ ਹੀ ਹੈ।
ਮਤਲਬ ਮਹੱਲੇ ਦੇ ਪੰਜ ਸੱਤ ਘਰ ਸੀ, ਸਾਰਿਆਂ ਨੂੰ ਹੀ ਮਤਲਬ ਤਾਰਾਂ ਲਗਾ ਗਏ?
ਹਾਂ, ਜਿਹੜੇ ਸਾਡੇ ਲਾਗੇ ਲਾਗੇ ਉਹਨਾਂ ਦੇ ਸਾਰਿਆਂ ਨੂੰ ਆ ਕੁੰਡੀਆਂ ਤਾਰਾਂ ਲਾਈਆਂ ਹੋਈਆਂ ਸੀਗੀਆਂ।
ਅੱਛਾ ਜੀ, ਤੇ ਉਸ ਤੋਂ ਬਾਅਦ ਜਿਹੜਾ ਮਤਲਬ ਬੈਟਰੀ ਕੱਢ ਕੇ ਲੈ ਗਏ।
ਹਾਂਜੀ, ਹਾਂ, ਉਸ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਫਿਰ ਬੈਟਰੀਆਂ ਕੱਢੀਆਂ।
ਕਿੰਨਾ ਕੁ ਨੁਕਸਾਨ ਕਰ ਗਏ ਹੋਣਗੇ?
ਵੀਰੇ ਘੱਟੋ ਘੱਟ 35-40 ਹਜ਼ਾਰ ਰੁਪਏ, 35,000 ਰੁਪਏ ਤੋਂ ਤਕਰੀਬਨ।
ਇੱਕ auto ਤੁਸੀਂ ਕੱਢ ਕੇ ਲੈ ਗਏ ਆ, ਦੂਜਾ ਵੀ ਖੜਾ ਸੀ?
ਇੱਕ auto ਦੇ ਵਿੱਚ ਇੱਕ auto ਦੂਜਾ ਖੜਿਆ ਸੀਗਾ। ਮਤਲਬ ਕਿ ਜਦੋਂ ਸਾਡਾ ਰੌਲਾ ਪਿਆ ਉਸ ਸਮੇਂ ਮੇਰੇ ਮਤਲਬ ਚਾਚਾ ਜੀ ਉੱਠੇ, ਉਹਨਾਂ ਨੇ ਆਵਾਜ਼ ਲਗਾਈ, ਉਹਨਾਂ ਨੇ ਕੋਈ ਗੇੜਾ ਲੈ ਕੇ ਜਾਣਾ ਸੀਗਾ ਤੇ ਉਹ ਦਰਵਾਜ਼ਾ ਖੜਕਾ ਰਹੇ ਸੀਗੇ।
ਅੱਛਾ। ਹੂੰ।
ਫਿਰ ਉਹਨਾਂ ਨੇ ਆਵਾਜ਼ ਲਗਾਈ, ਮਤਲਬ ਕਿ ਦਰਵਾਜ਼ਾ ਖੋਲ੍ਹੀ, ਜਦੋਂ ਅਸੀਂ ਬਾਹਰ ਦੇਖਿਆ ਤਾਂ ਤਾਰਾਂ ਲੱਗੀਆਂ ਹੋਈਆਂ ਸੀ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਵੀਰੇ 4 ਕੁ ਵਜੇ ਤਕਰੀਬਨ ਸਮਾਂ ਸੀ।
ਤੇ ਤੁਸੀਂ ਪੁਲਿਸ ਨੂੰ ਕੀਤਾ ਫੋਨ?
ਨਹੀਂ ਵੀਰੇ, ਹਜੇ ਮਤਲਬ ਕਿ ਅਸੀਂ ਉਸ ਟਾਈਮ ਤੋਂ ਲੱਭਣ ਚੱਲ ਗਏ। ਹੁਣ ਅਸੀਂ ਮਤਲਬ ਕਿ ਬ੍ਰਦਰ ਤੇ ਮੈਂ ਗਏ ਸੀਗੇ ਵੀ ਦੇਖ ਲਈਏ ਸ਼ਾਇਦ ਬੰਦੇ ਲੱਭ ਜਾਣ, ਪਰ ਸਾਨੂੰ ਲੱਭੇ ਨਹੀਂ ਹੈਗੇ। ਹੁਣ ਅਸੀਂ ਚੱਲੇ ਹਾਂ ਕੰਪਲੇਂਟ ਲਿਖਾਉਣ ਲਈ।
ਤੇ ਕੋਈ cctv ਆਈ ਇਸ ਚੀਜ਼ ਦੀ?
ਵੀਰੇ cctv ਮਤਲਬ ਕਿ ਸਾਡੇ ਮਹੱਲੇ 'ਚ 2 ਕੈਮਰੇ ਲੱਗੇ ਨੇ ਹਜੇ। ਉਹਨਾਂ ਨੇ ਮਤਲਬ ਕਿ ਆਇਆ ਸੀਗਾ, ਉਹਨਾਂ ਨੂੰ ਲੇਟ ਸੀਗਾ, ਕੋਈ ਜ਼ਰੂਰੀ ਕੰਮ ਜਾਣਾ ਸੀਗਾ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਠਹਿਰ ਕੇ ਦਿਖਾ ਦਾਂਗੇ, ਕੈਮਰੇ ਚੈੱਕ ਕਰ ਲਿਓ, ਵੀ ਫਿਰ ਫੁਟੇਜ ਦੇ ਦਾਂਗੇ। ਹਾਂਜੀ।
ਨਾਮ ਆ, ਮੈਂ ਇਹਨਾਂ ਦਾ ਗੁਆਂਢੀ ਆ।
ਅੱਛਾ ਜੀ, ਇੱਧਰ ਦੇਖੋ, ਇੱਧਰ ਇੱਧਰ ਦੇਖ ਕੇ ਬੋਲੋ।
ਜਿੱਥੇ ਚੋਰੀ ਹੋਈ ਹੈ, ਮੈਂ ਗੁਆਂਢੀ ਹਾਂ ਇਹਨਾਂ ਦਾ। ਹਾਂਜੀ, ਮੈਂ ਇਹਨਾਂ ਦਾ ਗੁਆਂਢੀ ਆ ਜਿੱਥੇ ਚੋਰੀ ਹੋਈ ਹੈ।
ਹਾਂਜੀ।
ਇਹ auto ਦੇ ਵਿੱਚ ਇਹਨਾਂ ਨੇ ਮਤਲਬ ਕਿ ਬੈਟਰੀਆਂ ਕੱਢੀਆਂ ਵਾ ਔਰ ਬੜੇ ਸ਼ਾਤਰ ਦਿਮਾਗ ਨਾਲ ਬੈਟਰੀਆਂ ਕੱਢੀਆਂ ਇਹਨਾਂ ਨੇ, ਕਿਉਂਕਿ ਉਹ ਘਰਾਂ ਦੇ ਬਾਹਰ ਇਹਨਾਂ ਨੇ ਤਾਰਾਂ ਤੂਰਾਂ ਬੰਨ੍ਹ ਦਿੱਤੀਆਂ, ਉਹਨਾਂ ਨੂੰ ਬੰਦਿਆਂ ਨੂੰ ਅੰਦਰ ਡੱਕ ਦਿੱਤਾ। ਅੱਜ ਇਹਨਾਂ ਨੇ ਤਾਰਾਂ ਬੰਨੀਆਂ ਵਾ, ਕੱਲ੍ਹ ਨੂੰ ਕੋਈ ਕਤਲ ਕਰਕੇ ਬੰਦਿਆਂ ਨੂੰ ਅੰਦਰ ਡੱਕ ਦਿੰਦੇ ਆ ਆਲੇ ਦੁਆਲੇ ਬੰਦੇ, ਤਾਂ ਕਿ ਬਾਹਰ ਨਾ ਨਿਕਲਣ ਸਕਣ।
ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਆਪਾਂ ਸੇਫ ਨਹੀਂ ਹੈਗੇ?
ਸੇਫ ਨਹੀਂ ਹੈਗੇ ਜੀ। ਇਹ ਮਹੱਲੇ ਵਾਲੇ ਜਦ ਇਕੱਠੇ ਹੀ ਨਹੀਂ ਹੋਣਗੇ, ਬਾਹਰ ਨਿਕਲਣਗੇ ਨਹੀਂ, ਤਾਂ ਬੰਦੇ ਨੂੰ ਫੜਾਂਗੇ ਕਿੱਦਾਂ ਅਸੀਂ? ਇਹ ਦੇਖੋ ਜੀ, ਇਹਨਾਂ ਨੇ ਕਿੱਦਾਂ ਸ਼ਾਤਿਰ ਦਿਮਾਗ ਲੜਾਇਆ ਵਾ।
ਤੇ ਇਹ ਮਤਲਬ ਕਿ ਇਹਨਾਂ ਦੇ ਸ਼ਿਕੰਜਾ ਕੱਸਣਾ ਚਾਹੀਦਾ। ਜਿਹੜਾ ਆਹ ਲੁੱਟ ਮਾਰ ਕਰਦੇ ਆ, ਦਾਤਰਾ ਲੈ ਕੇ ਜਾਂ ਫਲਾਣਾ ਢੀਂਗੜਾ, ਮੋਬਾਈਲ ਖੋਹੰਦੇ ਆ, ਇਹ ਤਾਂ ਚੱਲ ਹੋਇਆ ਗਲੀਆਂ ਮੁਹੱਲੇ 'ਚ। ਉਹ ਸਾਡੇ ਘਰੇ ਆ ਕੇ ਸਾਡੇ ਹੀ ਘਰੇ ਦੇ ਬਾਹਰ ਤਾਲੇ ਲਾ ਦਿੰਦੇ ਆ ਤੇ ਇਹ ਮਤਲਬ ਕਿ ਸਾਨੂੰ ਬਿਲਕੁਲ ਸੇਫ ਨਹੀਂ। ਇਹ ਪੁਲਿਸ ਵਾਲੇ ਕੁਝ ਨਹੀਂ ਕਰਦੇ ਇੱਥੇ, ਕੋਈ ਪੁਲਿਸ ਦੀ ਗਸ਼ਤ ਨਹੀਂ ਹੈਗੀ, ਕੋਈ ਪੁਲਿਸ ਨਹੀਂ ਆਉਂਦੀ। ਆ ਸਾਡੇ ਵੀ ਪਿੱਛੇ ਕੋਠੇ ਤੋਂ ਟੱਪ ਕੇ ਆ ਗਿਆ ਸੀ ਬੰਦਾ, ਸਿੱਧਾ ਡਾਇਰੈਕਟ ਅੰਦਰ ਆਂਦਾ ਵਾ, ਗੇਟ ਚੋਂ ਬਾਹਰ ਨਿਕਲ ਜਾਂਦਾ।
ਅੱਛਾ, ਤੇ ਕੋਈ ਕਾਰਵਾਈ ਨਹੀਂ ਹੋਈ ਉਸ ਲਈ?
ਹਾਂ, ਕੋਈ ਕਾਰਵਾਈ ਨਹੀਂ ਹੈਗੀ ਆ। ਚਲੋ ਉਹਦੀ ਤਾਂ ਉਹ ਨਿਕਲ ਹੀ ਗਿਆ, ਉਹਦੀ ਕੀ ਰਿਪੋਰਟ ਲਿਖਾਈਏ, ਪਛਾਣ 'ਚ ਨਹੀਂ ਆਇਆ।
ਹਾਂਜੀ।
ਹੁਣ ਇਹਦੀ ਅਸੀਂ ਕੈਮਰੇ 'ਚ ਦੇਖਿਆ ਵੀ ਉਹਨਾਂ ਨੇ ਇੱਦਾਂ ਇੱਦਾਂ ਬੈਟਰੀਆਂ ਕੱਢੀਆਂ, ਗੁਆਂਢੀਆਂ ਦੇ ਇਹਨਾਂ ਨੇ ਕੈਮਰੇ ਚੈੱਕ ਕਰਵਾਏ ਆ। ਉਸ ਤੋਂ ਸਾਫ਼ ਪਤਾ ਲੱਗਦਾ ਕਿੱਦਾਂ ਬੈਟਰੀ ਕੱਢਦੇ ਪਏ ਆ, ਕਿੱਦਾਂ ਮਤਲਬ ਕਿ ਉਹਨੂੰ ਲੋਕ ਕਰਦੇ ਪਏ ਆ। ਉਹ ਸਾਡੇ ਪਾਪਾ ਜੀ ਹਜੇ ਉੱਠੇ ਹੀ ਸੀਗੇ, ਉਹਨਾਂ ਨੇ ਆਵਾਜ਼ ਮਾਰੀ, ਉਹਨਾਂ ਨੇ ਦੇਖਿਆ ਵੀ ਨਾਲ ਹੀ ਉਹ ਫਰਾਰ ਹੋ ਗਏ। ਹਜੇ ਉਹਨਾਂ ਨੇ ਦੂਜੇ auto ਦੀਆਂ ਵੀ ਕੱਢਣੀਆਂ ਸੀ, ਲੇਕਿਨ ਇਹ ਆ ਵੀ ਬਚਾਅ ਹੋ ਗਿਆ ਦੂਜੇ ਦਾ, ਇੱਕੇ ਚੋਂ ਕੱਢ ਕੇ ਲੈ ਗਏ ਆ, ਜਿੰਨਾ ਵੀ ਇਹ ਨੁਕਸਾਨ ਦੱਸਦੇ ਆ। ਕਿਉਂਕਿ ਬਾਅਦ 'ਚ ਸਾਨੂੰ ਪਤਾ ਲੱਗਿਆ, ਅਸੀਂ ਬਾਹਰ ਵਿਹੜੇ ਦੇ ਸੁੱਤੇ ਪਏ ਸੀਗੇ, ਪਾਪੇ ਨੇ ਸਾਨੂੰ ਦੱਸਿਆ ਵੀ ਇੱਦਾਂ ਦਾ ਬੈਟਰੀਆਂ ਕੱਢ ਕੇ ਲੈ ਗਏ। ਲੇਕਿਨ ਇਹ ਆ ਵੀ ਦਰਵਾਜ਼ੇ ਨੂੰ ਜਿਹੜਾ ਲੋਕ ਕਰਨਾ, ਇਹ ਤਾਂ ਬਹੁਤ ਖਤਰਨਾਕ ਆ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ?
ਹਾਂ, ਇਹ ਪੁਲਿਸ ਨੂੰ ਕਾਰਵਾਈ ਹੋਣੀ ਚਾਹੀਦੀ, ਬੇਸ਼ੱਕ ਦੀ ਕੈਮਰਾ ਚੈੱਕ ਕਰੇ। ਇਹ ਮਤਲਬ ਕਿ ਦਰਵਾਜ਼ੇ ਲੋਕ ਕਰਨ ਦਾ ਕੋਈ ਹੱਕ ਨਹੀਂ ਬਣਦਾ। ਚਲੋ ਜਿਹੜੀ ਚੋਰੀ ਕੀਤੀ ਉਹ ਤਾਂ ਹੈ, ਦਰਵਾਜ਼ੇ ਨੂੰ ਤੁਸੀਂ ਲੋਕ ਕੀਤਾ ਨਾ, ਕੱਲ੍ਹ ਨੂੰ ਬੰਦਾ ਬਾਹਰ ਹੀ ਨਹੀਂ ਨਿਕਲੂਗਾ। ਹੋ ਸਕਦਾ ਤੁਸੀਂ ਜਾਨੀ ਨੁਕਸਾਨ ਕਿਸੇ ਦਾ ਕੀਤਾ ਹੋਵੇ ਜਾਂ ਕਿਸੇ ਦਾ ਕਤਲ ਕੀਤਾ ਹੋਵੇ ਜਾਂ ਕਿਸੇ ਨੂੰ ਮਾਰਿਆ ਹੋਵੇ। ਜੇ ਅਸੀਂ ਬਾਹਰ ਇਕੱਠੇ ਹੁੰਦੇ, ਅਗਲੇ ਨੂੰ ਫੜ ਲੈਂਦੇ ਉਸੇ ਟਾਈਮ। ਹੁਣ ਜੇ ਸਾਨੂੰ ਅਗਲਿਆਂ ਨੂੰ ਬਾਹਰ ਤਾਲੇ ਹੀ ਹੋਏ ਕਿਸਮ ਦੇ, ਆਪਾਂ ਇਹਨੂੰ ਤਾਰ ਨਹੀਂ ਕਹਿ ਸਕਦੇ, ਉਹਨੂੰ ਘੁਮਾ ਕੇ ਬੰਨਿਆ ਹੋਇਆ ਵਾ, ਦਰਵਾਜ਼ਾ ਖੋਲ੍ਹ ਨਹੀਂ ਸਕਦਾ। ਅਗਲੇ ਨੇ ਪੂਰਾ ਤਰੀਕਾ ਦੱਸਿਆ ਵਾ।
ਹਾਂਜੀ।
ਤੇ ਆਹ ਤਾਰ ਆ, ਇਹਨੂੰ ਤਾਰ ਇਹਨੂੰ 5-7 ਵਾਰੀ ਉਹਨੇ ਲਪੇਟਿਆ ਵਾ, ਮਤਲਬ ਕਿ ਤਾਲਾ ਹੀ ਸਮਝੋ ਤੁਸੀਂ, ਤਾਲਾ ਹੀ ਕਹੋ, ਅਸੀਂ ਤਾਲਾ ਹੀ ਕਹਿੰਦੇ ਇਹਨੂੰ।
ਮਤਲਬ ਕਹਿਣ ਦਾ ਮਤਲਬ ਜਿਹੜਾ ਤਾਲਾ ਲਗਾ ਕੇ, ਤਾਰ ਲਗਾ ਕੇ, ਉਹਦੇ ਕਰਕੇ ਹੀ ਚੋਰ ਨਹੀਂ ਫੜ ਸਕੇ ਤੁਸੀਂ, ਨਹੀਂ ਤਾਂ ਤੁਸੀਂ ਚੋਰ ਫੜ ਲੈਣੇ ਸੀਗੇ ਨਾ।
ਹਾਂ, ਉਹਨਾਂ ਕੋਲ ਤਾਲੇ ਹੈ ਨਹੀਂ ਸੀ। ਹਾਂ, ਫੜ ਲੈਣੇ ਸੀ। ਸਾਡੇ ਪਾਪਾ ਜੀ ਦਲੇਰ ਆ, 2 ਵਜੇ 3 ਵਜੇ ਉੱਠ ਜਾਂਦੇ ਆ, ਲੇਕਿਨ ਹੁਣ ਪਾਪਾ ਜੀ ਕੀ ਫੜਨ, ਉਹ ਬਾਹਰੋਂ ਉਹਨਾਂ ਨੇ ਘੁਮਾ ਕੇ ਤਾਲੇ ਲਾਏ ਹੋਏ ਆ।
ਤੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਹੈ ਤੇ ਉਹਨਾਂ ਦਾ ਕੀ ਕਹਿਣਾ ਹੁਣ ਕੀ ਕਾਰਵਾਈ?
ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਆ, ਅਸੀਂ ਰਿਪੋਰਟ ਵੀ ਲਿਖਾਈ ਆ। ਉਸ ਤੋਂ ਬਾਅਦ ਪੁਲਿਸ ਸਾਡੀ ਕੋਈ ਨਹੀਂ ਕਾਰਵਾਈ ਕਰਦੀ, ਅਸੀਂ SSP ਦੇ ਪੇਸ਼ ਹੋਵਾਂਗੇ। ਉਸ ਤੋਂ ਬਾਅਦ ਦੇਖਦੇ ਹਾਂ ਕੀ ਆ ਵੀ ਪੁਲਿਸ ਕੀ ਕਾਰਵਾਈ ਕਰਦੀ ਆ, ਚੋਰਾਂ ਨੂੰ ਕੀ ਫੜਦੀ ਆ, ਉਹਦੇ 'ਤੇ ਕੀ ਮਤਲਬ ਕਿ ਐਕਸ਼ਨ ਲੈਂਦੀ ਆ। ਕਿਉਂਕਿ ਅਸੀਂ ਰਿਪੋਰਟ ਵੀ ਲਿਖਾਈ ਆ, ਮੀਡੀਆ ਵੀ ਬੁਲਾਇਆ, ਸਾਰਾ ਆਪਣਾ ਕੰਮ ਕਰ ਦਿੱਤਾ। ਉਸ ਤੋਂ ਬਾਅਦ ਸਾਨੂੰ ਦੱਸਣਗੇ ਵੀ ਹਾਂ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ। ਉਸ ਤੋਂ ਬਾਅਦ ਫਿਰ ਅਸੀਂ SSP ਦੇ ਪੇਸ਼ ਹੋਵਾਂਗੇ, ਕਮਿਸ਼ਨਰ ਦੇ ਪੇਸ਼ ਹੋਵਾਂਗੇ ਵੀ ਪੁਲਿਸ ਦਾ ਕੋਈ ਗਸ਼ਤ ਨਹੀਂ ਇੱਥੇ, ਮਤਲਬ ਕਿ ਮੁਹੱਲੇ ਵਾਲੇ ਕੋਈ ਸੇਫ ਨਹੀਂ ਹੈਗੇ। ਰਾਤ ਨੂੰ ਉਹ ਤੁਸੀਂ ਦੱਸੋ ਵੀ ਘਰ ਦੇ ਵਿੱਚ ਹੀ ਅਗਲੇ ਲੁੱਟ ਕੇ ਲੈ ਗਏ ਤਾਂ ਬਾਹਰ ਤਾਂ ਚਲੋ ਗੱਲਾਂ ਹੀ ਵੱਖਰੀਆਂ। ਇਸ ਕਰਕੇ ਮੈਂ ਗੁਜ਼ਾਰਿਸ਼ ਕਰਦਾ ਵਾਂ ਵੀ ਮਤਲਬ ਕਿ ਇਹ ਪੁਲਿਸ ਨੂੰ ਜੋ ਵੀ ਹੈ, ਪ੍ਰਸ਼ਾਸਨ ਨੂੰ ਸਾਫ਼ ਲਫ਼ਜ਼ਾਂ 'ਚ ਕਹਿ ਰਿਹਾ ਵੀ ਬੱਚਿਆਂ ਦੀ ਕੋਈ ਸੇਫਟੀ ਨਹੀਂ, ਕੋਈ ਘਰ ਦੀ ਸੇਫਟੀ ਨਹੀਂ। ਘਰ ਦੇ ਵਿੱਚ ਆ ਕੇ ਬੰਦੇ ਨੂੰ ਮਾਰ ਕੇ ਨਿਕਲ ਜਾਣ ਬਾਹਰ, ਤਾਲੇ ਲਾ ਦੇਣ, ਤੇ ਤੁਸੀਂ ਦੱਸੋ ਬੰਦਾ ਕਿੱਦਾਂ ਬਾਹਰ ਨਿਕਲੂਗਾ, ਕਿੱਦਾਂ ਉਹਨੂੰ ਫੜੂਗਾ, ਕਿੱਦਾਂ ਫੜਾਊਗਾ ਤੁਹਾਨੂੰ? ਇਹ ਤਾਂ ਕੈਮਰਿਆਂ 'ਚ ਪਤਾ ਲੱਗ ਰਿਹਾ, ਸਾਨੂੰ ਨਹੀਂ ਪਤਾ ਵੀ ਕਿਹਨੇ ਕੱਢਿਆ ਕਿਹਨੇ ਨਹੀਂ। ਕੈਮਰੇ ਦੇ ਵਿੱਚ ਚਿਹਰਾ ਸੇਫ ਆ ਹੀ ਨਹੀਂ ਸਕਦਾ। ਅਸੀਂ ਸਾਰਾ ਕੁਝ ਦਿਖਾ ਰਹੇ ਹਾਂ ਵੀ ਕਿੱਦਾਂ ਕੱਢ ਰਹੇ ਆ ਉਹ, ਕਿੱਦਾਂ ਲਿਜਾ ਰਹੇ ਆ, ਕਿੱਦਾਂ ਬੰਦੇ ਬੈਠੇ। ਅਸੀਂ ਤੁਹਾਨੂੰ ਰਿਕਾਰਡਿੰਗ ਸਾਰੀ ਦਿਖਾ ਰਹੇ।